ਕਹੋ ਨਾਨਕ ਸਭ ਤੇਰੀ ਵਡਿਆਈ, ਸਭ ਤੇਰੀ ਵਡਿਆਈ। ਕੋਈ ਨਾਉ ਨ ਜਾਣੈ ਮੇਰਾ, ਏਕ ਘੜੀ ਆਦਿ ਘੜੀ। ਭਗਤਨ ਸੇਤੀ ਗੋਸਤ ਹੈ, ਜੋ ਕੀਨੇ ਸੋ ਲਾਭ। ਸਤਿਨਾਮ ਜੀ ਵਾਹਿਗੁਰੂ ਜੀ, ਸਤਿਨਾਮ ਜੀ ਵਾਹਿਗੁਰੂ ਜੀ। ਉਮਰ ਸੋਈ ਵਿੱਚ ਲੇਖੇ ਦੇ ਜੋ ਯਾਦ ਸਾਈਂ ਦੇ ਵਿੱਚ ਗੁਜ਼ਰੇ। ਉਮਰ ਸੋਈ ਵਿੱਚ ਲੇਖੇ ਦੇ ਜੋ ਵਿੱਚ ਗੁਜ਼ਰੇ। ਉਮਰ ਸੋਈ ਵਿੱਚ ਲੇਖੇ ਦੇ ਜੋ ਉਹ ਯਾਦ ਸਾਈਂ ਦੇ ਵਿੱਚ ਗੁਜ਼ਰੇ, ਯਾਦ ਸਾਈਂ ਦੇ ਵਿੱਚ ਗੁਜ਼ਰੇ, ਯਾਦ ਸਾਈਂ ਦੇ ਵਿੱਚ ਗੁਜ਼ਰੇ। ਉਹ ਉਮਰ ਸੋਈ ਵਿੱਚ ਲੇਖੇ ਦੇ ਜੋ ਯਾਦ ਸਾਈਂ ਦੇ ਵਿੱਚ ਗੁਜ਼ਰੇ। ਉਮਰ ਸੋਈ ਵਿੱਚ ਲੇਖੇ ਦੇ ਜੋ ਯਾਦ ਸਾਈਂ ਦੇ ਵਿੱਚ ਗੁਜ਼ਰੇ। ਉਮਰ ਸੋਈ ਵਿੱਚ ਲੇਖੇ ਦੇ ਜੋ ਯਾਦ ਸਾਈਂ ਦੇ ਵਿੱਚ ਗੁਜ਼ਰੇ, ਯਾਦ ਸਾਈਂ ਦੇ ਵਿੱਚ ਗੁਜ਼ਰੇ। ਉਹ ਉਮਰ ਸੋਈ ਵਿੱਚ ਲੇਖੇ ਦੇ ਜੋ ਯਾਦ ਸਾਈਂ ਦੇ ਵਿੱਚ ਗੁਜ਼ਰੇ। ਉਮਰ ਸੋਈ ਵਿੱਚ ਲੇਖੇ ਦੇ ਜੋ ਯਾਦ ਸਾਈਂ ਦੇ ਵਿੱਚ ਗੁਜ਼ਰੇ। ਉਮਰ ਸੋਈ ਵਿੱਚ ਲੇਖੇ ਦੇ ਜੋ ਗੁਜ਼ਰੇ।
ਉਮਰ ਸੋਈ ਵਿੱਚ ਲੇਖੇ ਦੇ, ਜੋ ਯਾਦ ਸਾਈਂ ਦੀ ਵਿੱਚ ਗੁਜ਼ਰੇ, ਪੈਂਦੀ ਮੁਜਰੇ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਨੂੰ ਹਾਜ਼ਰ ਨਾਜ਼ਰ ਸਮਝਦੀ ਹੋਈ ਸਾਧ ਸੰਗਤ ਜੀ, ਸਾਰੀ ਸੰਗਤ ਪਿਆਰ ਦਾ ਸੰਬੋਧ ਦੇ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਹਰ ਸਾਲ ਇਸ ਘਰ ਦੇ ਵਿੱਚ ਸੰਗਤ ਚੱਲ ਕੇ ਆਉਂਦੀ ਹੈ, ਪਰ ਇਸ ਪਰਿਵਾਰ ਦੀ ਬੇਟੀ ਪਿਛਲੇ 2-3 ਮਹੀਨਿਆਂ ਤੋਂ ਸਤਿਗੁਰੂ ਦੇ ਚਰਨਾਂ ਦੇ ਵਿੱਚ ਜਾ ਬਿਰਾਜੀ, ਕਿਉਂਕਿ ਇੰਨਾ ਜ਼ਿਆਦਾ ਪਿਆਰ ਉਸ ਬੇਟੀ ਦਾ, ਕਿਉਂਕਿ ਜਦੋਂ ਸਾਧ ਸੰਗਤ ਮੈਂ ਆ ਕੇ ਸੁਣਿਆ, ਮੇਰਾ ਦਿਲ ਬਹੁਤ ਜ਼ਿਆਦਾ ਉਸ ਟਾਈਮ ਤੇ ਬਹੁਤ ਜ਼ਿਆਦਾ ਵੈਰਾਗ ਵਿੱਚ ਸਾਧ ਸੰਗਤ ਮਨ ਆ ਗਿਆ। ਮੈਂ ਤਾਂ ਹੀ ਇੱਥੋਂ ਕੀਰਤਨ ਆਰੰਭ ਕੀਤਾ ਕਿ ਸੋਈ ਉਮਰ ਵਿੱਚ ਲੇਖੇ ਦੇ, ਜੋ ਯਾਦ ਸਾਈਂ ਦੇ ਵਿੱਚ ਗੁਜ਼ਰੇ, ਪੈਂਦੀ ਮੁਜਰੇ। ਕਿਉਂਕਿ ਸਾਧ ਸੰਗਤ, ਉਮਰ ਉਹ ਹੈ ਜੋ ਪਰਮਾਤਮਾ ਦੀ ਯਾਦ ਦੇ ਵਿੱਚ ਸਾਧ ਸੰਗਤ ਲੰਘ ਜਾਣੀ, ਉਸ ਸਾਈਂ ਦੀ ਯਾਦ ਦੇ ਵਿੱਚ ਲੰਘ ਜਾਣੀ। ਤੇ ਸਾਧ ਸੰਗਤ, ਮਾਲਕ ਦੇ, ਜਿਹੜਾ ਇਸ ਸੰਸਾਰ ਦੇ ਉੱਤੇ ਆਇਆ ਹੈ ਨਾ, ਉਹਨੇ ਇੱਕ ਦਿਨ ਇਸ ਸੰਸਾਰ ਦੇ ਉੱਤੋਂ ਸਾਧ ਸੰਗਤ ਚਲੇ ਜਾਣਾ। ਪਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਇਸ ਸੰਸਾਰ ਦੇ ਉੱਤੇ ਆਣ ਕੇ ਤੂੰ ਕਰਨਾ ਕੀ ਹੈ? ਅਕਾਲ ਪੁਰਖ ਦੇ ਚਰਨਾਂ ਦੇ ਨਾਲ ਮਨ ਜੁੜ ਜਾਵੇ ਤੇ ਤੇਰਾ ਇੱਥੇ ਆਇਆ ਵੀ ਸਫਲ ਹੋ ਜਾਵੇ ਕੁਛ। ਕਿਉਂਕਿ ਸਾਧ ਸੰਗਤ, ਆਪੋ ਆਪਣੇ ਕਰਮਾਂ ਦਾ ਫਲ ਭੋਗਣਾ ਪੈਂਦਾ, ਆਪੋ ਆਪਣੇ ਕਰਮਾਂ ਦਾ ਫਲ ਸਾਧ ਸੰਗਤ ਇਹ ਪੈਂਦਾ ਹੈ ਭੋਗਣਾ। ਕਿਉਂਕਿ ਬਾਣੀ ਕਹਿੰਦੀ ਹੈ, ਦੱਦਾ ਦੋਸ਼ ਨਾ ਦੇਹੋ ਕਿਸੇ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ।
ਕਿਉਂਕਿ ਸਾਧ ਸੰਗਤ ਮਹਾਰਾਜ ਕਹਿੰਦੇ, ਜੇ ਕਣਕ ਬੀਜੀ ਹੈ ਤੇ ਕਣਕ ਹੀ ਵੱਢਣੀ। ਕਦੀ ਕਣਕ ਬੀਜ ਕੇ ਝੋਨੇ ਦੀ ਫਸਲ ਨਹੀਂ ਵੱਢਣ ਲੱਗਾ। ਜੇ ਝੋਨਾ ਸਾਧ ਸੰਗਤ ਲਾਇਆ ਹੈ ਤੇ ਸਾਧ ਸੰਗਤ ਕਦੀ ਇਹ ਨਹੀਂ ਹੋ ਸਕਦਾ ਕਿ ਸਾਧ ਸੰਗਤ ਤੂੰ ਝੋਨਾ ਲਾ ਕੇ ਕਹਿਣਾ ਕਣਕ ਸਾਧ ਸੰਗਤ ਵੱਢ ਲਾ, ਇਹ ਨਹੀਂ ਹੁੰਦਾ। ਕਿਉਂ? ਜੋ ਉਸ ਅਕਾਲ ਪੁਰਖ ਦੇ ਹੁਕਮ ਦੇ ਵਿੱਚ ਸਾਧ ਸੰਗਤ ਤੂੰ ਬੀਜਿਆ ਹੈ ਨਾ, ਉਹ ਹੀ ਵੱਢਣਾ। ਕਹੋ ਸਤਿਨਾਮ ਸ੍ਰੀ ਵਾਹਿਗੁਰੂ। ਕਿਉਂਕਿ ਸਾਧ ਸੰਗਤ ਬਾਣੀ ਕਹਿੰਦੀ ਹੈ, ਹੋ ਜੋ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ। ਜੋ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ। ਸਾਧ ਸੰਗਤ ਜੀ, ਕਈਆਂ ਨੂੰ ਇਹ ਨਹੀਂ ਪਤਾ ਕਿ ਸਾਧ ਸੰਗਤ ਦੀ ਸੰਗਤ ਹੁੰਦੀ ਕੀ ਹੈ। ਮਾਫ਼ ਕਰਿਓ, ਬੜਿਆਂ ਬੜਿਆਂ ਦੇ ਨਾਲ ਵਾਹ ਪੈਂਦਾ ਹੈ, ਪਰ ਕਦੀ ਸਾਧ ਸੰਗਤ ਉਹਨਾਂ ਨੂੰ ਇਹ ਨਹੀਂ ਪਤਾ ਕਿ ਸੰਗਤ ਕੀ ਹੁੰਦੀ। ਪਰ ਜਿਨ੍ਹਾਂ ਨੂੰ ਸੰਗਤ ਦਾ ਪਤਾ ਹੈ ਨਾ, ਉਹਨਾਂ ਨੂੰ ਸਾਧ ਸੰਗਤ ਜੀ ਸੰਗਤ ਦੇ ਨਿਯਮਾਂ ਦਾ ਪਤਾ ਹੈ ਕਿ ਸਾਧ ਸੰਗਤ ਜੀ ਸੰਗਤ ਕਿਵੇਂ ਇੱਕ ਦੂਜੇ ਦੇ ਨਾਲ ਵਿਚਰਦੀ, ਕਿਵੇਂ ਇੱਕ ਦੂਜੇ ਦੇ ਨਾਲ ਪਿਆਰ ਪੈਂਦਾ ਹੈ। ਪਰ ਜਿਹਨੂੰ ਸਾਧ ਸੰਗਤ ਇਸ ਚੀਜ਼ ਦਾ ਪਤਾ ਹੀ ਨਹੀਂ, ਤੇ ਸਾਧ ਸੰਗਤ, ਉਹਨੂੰ ਕੀ ਸਮਝ ਆਏਗੀ ਕਿ ਸੰਗਤ ਕੀ ਹੈ? ਕਿਉਂ? ਜਿਨ੍ਹਾਂ ਸਾਧ ਸੰਗਤ ਕਦੀ ਕੌਡੀਆਂ ਦਾ ਭਾਅ ਪੁੱਛਿਆ ਤੇ ਉਹਨਾਂ ਨੂੰ ਲਾਲਾਂ ਦੀ ਸਾਰ ਦਾ ਕੀ ਪਤਾ? ਸਤਿਨਾਮ ਸ੍ਰੀ ਵਾਹਿਗੁਰੂ। ਜਿਹੜੇ ਕੌਡੀਆਂ ਖਰੀਦਣ ਵਾਲੇ, ਲਾਲਾਂ ਦੀ ਕੀ ਸਾਰ। ਕਿਉਂਕਿ ਸਾਧ ਸੰਗਤ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ 14 ਜੰਗਾਂ ਸਾਧ ਸੰਗਤ ਜੀ ਲੜੀਆਂ ਨੇ। ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ 14 ਜੰਗਾਂ ਲੜੀਆਂ ਨੇ ਤੇ 14 ਜੰਗਾਂ ਦੇ ਵਿੱਚੋਂ 12 ਜੰਗਾਂ ਦੀ ਜਿੱਤ ਪ੍ਰਾਪਤ ਕੀਤੀ ਤੇ ਦੋ ਜੰਗਾਂ ਜਿਹੜੀਆਂ ਉਹ ਸਾਧ ਸੰਗਤ ਬਰੋਬਰ ਤਾਂ ਰਹੀਆਂ। ਦੋ ਜੰਗਾਂ ਜਿਹੜੀਆਂ ਬਰੋਬਰ ਤਾਂ ਰਹੀਆਂ, 12 ਜੰਗਾਂ ਦੀ ਧੰਨ ਗੁਰੂ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਿੱਤ ਪ੍ਰਾਪਤ ਕੀਤੀ। ਜਦੋਂ ਸਾਧ ਸੰਗਤ ਜਿੱਤ ਪ੍ਰਾਪਤ ਕੀਤੀ, ਹੁਣ ਇਹਨਾਂ ਰਾਜਿਆਂ ਦਾ ਸਾਧ ਸੰਗਤ ਮਨ ਜਿਹੜਾ ਹੈ ਉਦਾਸ ਹੋ ਗਿਆ ਵੀ ਹੁਣ ਇਹਨਾਂ ਨੂੰ ਅਸੀਂ ਜਿੱਤ ਕੇ ਪ੍ਰਾਪਤ ਨਹੀਂ ਕਰ ਸਕਦੇ, ਕਦੀ ਵਾਸਤੇ ਅਸੀਂ ਜਿੱਤ ਨਹੀਂ ਸਕਦੇ ਇਹਨਾਂ ਨੂੰ। ਸਾਰੇ ਰਾਜਿਆਂ, ਸਪੀਕਰ ਬੰਦ ਕਰਾ ਦਿਓ ਉਹਨਾਂ ਨੂੰ। ਸਾਰੇ ਰਾਜਿਆਂ ਨੇ ਇੱਕ ਵਿਉਂਤ ਬਣਾਈ, ਮੀਟਿੰਗ ਕੀਤੀ ਇਕੱਠੇ ਹੋ ਕੇ। ਕਹਿੰਦੇ ਉਹ ਲੜਾਈ ਦੇ ਵਿੱਚ ਅਸੀਂ ਇਹਨਾਂ ਨੂੰ ਜਿੱਤ ਨਹੀਂ ਸਕਦੇ, ਨਾ ਸਾਡੇ ਕੋਲੋਂ ਜਿੱਤਿਆ ਜਾਣਾ।
تے کوئی ویونت بناؤ کہ کس طرح سادھ ਸੰਗਤ ایہناں نوں ختم کیتا جائے۔ ساریاں نے سادھ ਸੰਗت ਆਪੋ ਆਪਣੀਆਂ ਵਿਉਂਤਾਂ ਬਣਾਉਣੀਆਂ ਸ਼ੁਰੂ ਕੀਤੀਆਂ۔ ਤੇ ਕੇਸਰੀ ਚੰਦ ਰਾਜਾ ਜਿਹੜਾ ਨਾ, ਉਹ ਸਾਧ ਸੰਗਤ ਕਹਿਣ ਲੱਗਾ, ਕੋਈ ਗੱਲ ਨਹੀਂ, ਮੈਂ ਇੱਕ ਸਕੀਮ ਦਿੰਨਾ ਤੁਹਾਨੂੰ। ਮੇਰੇ ਕੋਲ ਇੱਕ ਖੂਨੀ ਹਾਥੀ ਹੈ ਤੇ ਸਾਧ ਸੰਗਤ ਉਹਨੂੰ ਸ਼ਰਾਬ ਦੇ ਨਸ਼ੇ ਦੇ ਵਿੱਚ ਗੁੱਟ ਕਰ ਦਿੱਤਾ ਜਾਵੇ, ਉੱਤੇ ਤਵੀਆਂ ਉਹਦੇ ਮੱਥੇ ਦੇ ਨਾਲ ਬੰਨ੍ਹੀਆਂ ਜਾਣ ਤੇ ਜਦੋਂ ਅਨੰਦਪੁਰ ਕਿਲੇ ਦੇ ਅਗਾੜੀ ਸਾਧ ਸੰਗਤ ਜਾ ਕੇ ਟੱਕਰ ਮਾਰੇਗਾ ਤੇ ਗੇਟ ਢਾਹ ਦਿੱਤਾ ਜਾਵੇਗਾ ਤੇ ਅਸੀਂ ਅੰਦਰ ਕਿਲੇ ਦੇ ਦਖਲ ਹੋ ਜਾਵਾਂਗੇ ਤੇ ਧੰਨ ਗੁਰੂ ਗੋਬਿੰਦ ਸਿੰਘ ਨੂੰ ਫੜਨ ਵਿੱਚ ਕੋਈ ਦੇਰ ਨਹੀਂ ਲੱਗੇਗੀ। ਸਾਰਿਆਂ ਨੇ ਸਾਧ ਸੰਗਤ ਹਾਂ ਨਾਲ ਹਾਂ ਮਿਲਾ ਦਿੱਤੀ ਵੀ ਹਾਂ, ਇਹ ਬਹੁਤ ਵਧੀਆ ਸਕੀਮ ਆ ਕਿ ਹਾਥੀ ਦੇ ਅੱਗੇ ਤੇ ਕਿਸੇ ਨੇ ਸਾਧ ਸੰਗਤ ਖਲੋਣਾ ਨਹੀਂ ਹੈ ਤੇ ਕਿਲੇ ਦਾ ਜਿਹੜਾ ਸਾਧ ਸੰਗਤ ਗੇਟ ਹੈ ਉਹ ਢਾਹ ਦਿੱਤਾ ਜਾਵੇਗਾ। ਗੁਰੂ ਗੋਬਿੰਦ ਸਿੰਘ ਨੂੰ ਫੜਨ ਦੇ ਵਿੱਚ ਕੋਈ ਦੇਰ ਨਹੀਂ ਲੱਗੇਗੀ। ਕਹੋ ਸਤਿਨਾਮ ਸ੍ਰੀ ਵਾਹਿਗੁਰੂ। ਪਰ ਸਾਧ ਸੰਗਤ ਕਲਗੀਆਂ ਵਾਲੇ ਨੂੰ ਕੌਣ ਫੜ ਸਕਦਾ? ਕਹੋ ਸਤਿਨਾਮ ਸ੍ਰੀ ਵਾਹਿਗੁਰੂ। ਉਹਨਾਂ ਵਿਉਂਤ ਬਣਾ ਦਿੱਤੀ ਗਈ। ਸਾਰੀ ਸਾਧ ਸੰਗਤ ਵਿਉਂਤ ਬਣਾਈ ਤੇ ਵਿਉਂਤ ਬਣਾ ਕੇ ਸਾਧ ਸੰਗਤ ਸਿੱਖਾਂ ਨੇ ਜਿਹੜਾ ਸਾਧ ਸੰਗਤ ਸੂਹੀਆ ਆਣ ਕੇ ਉਹਨੇ ਬਾਜਾਂ ਵਾਲੇ ਨੂੰ ਖਬਰ ਦਿੱਤੀ ਕਿ ਬਾਜਾਂ ਵਾਲਿਆ, ਸਤਿਗੁਰੂ, ਅੱਗੇ ਤੇ ਲੜਾਈਆਂ ਅਸੀਂ ਉਹਨਾਂ ਦੇ ਨਾਲ ਕਰਦੇ ਸੀ, ਪਰ ਹੁਣ ਕੇਸਰੀ ਚੰਦ ਨੇ ਨਵੀਂ ਸਕੀਮ ਬਣਾਈ ਹੈ। ਕਹੋ ਸਤਿਨਾਮ। ਓ ਬਾਜਾਂ ਵਾਲੇ ਗੁਰੂ ਨੂੰ ਇੱਕ ਸਿੰਘ ਨੇ ਦੱਸਿਆ ਆ। ਬਾਜਾਂ ਵਾਲੇ ਗੁਰੂ ਨੂੰ ਇੱਕ ਸਿੰਘ ਨੇ ਦੱਸਿਆ।
ਕੇਸਰੀ ਚੰਦ ਨੇ ਇੱਕ ਲਈ ਸਕੀਮ ਬਣਾ। ਰਾਜੇ ਕੇਸਰੀ ਚੰਦ ਨੇ ਇੱਕ ਲਈ ਸਕੀਮ ਬਣਾ। ਰਾਜੇ ਕੇਸਰੀ ਚੰਦ ਨੇ ਇੱਕ ਲਈ ਸਕੀਮ ਬਣਾ। ਕਹਿੰਦੇ ਭਰ ਕੇ ਮੱਟ ਸ਼ਰਾਬ ਦਾ ਦਿੱਤੀ ਹਾਥੀ ਤਾਈਂ ਪਿਲਾ। ਭਰ ਕੇ ਮੱਟ ਸ਼ਰਾਬ ਦਾ ਦਿੱਤੀ ਹਾਥੀ ਤਾਈਂ ਪਿਲਾ। ਉਹਨੇ ਸੋਨਣ ਤੇਗਾਂ ਬੰਨੀਆਂ, ਮੱਥੇ ਤਵੀਆਂ ਦਿੱਤੀਆਂ ਲਾ। ਸੋਨਣ ਤੇਗਾਂ ਬੰਨੀਆਂ, ਮੱਥੇ ਤਵੀਆਂ ਦਿੱਤੀਆਂ ਲਾ। ਉਹਨੇ ਸੋਨਣ ਤੇਗਾਂ ਬੰਨੀਆਂ, ਮੱਥੇ ਤਵੀਆਂ ਦਿੱਤੀਆਂ ਲਾ। ਸੋਨਣ ਤੇਗਾਂ ਬੰਨੀਆਂ, ਮੱਥੇ ਤਵੀਆਂ ਦਿੱਤੀਆਂ ਲਾ। ਮੈਂ ਦੱਸਣ ਆਇਆ ਗੁਰੂ ਜੀ, ਤੁਸੀਂ ਕਰ ਲੋ ਕੋਈ ਉਪਾਅ। ਮੈਂ ਦੱਸਣ ਆਇਆ ਗੁਰੂ ਜੀ, ਤੁਸੀਂ ਕਰ ਲੋ ਕੋਈ ਉਪਾਅ। ਮੈਂ ਦੱਸਣ ਆਇਆ ਗੁਰੂ ਜੀ, ਕਰ ਲੋ ਕੋਈ ਉਪਾਅ। ਦੱਸਣ ਆਇਆ ਗੁਰੂ ਜੀ, ਕਰ ਲੋ ਕੋਈ ਉਪਾਅ। ਮੈਂ ਦੱਸਣ ਆਇਆ ਗੁਰੂ ਜੀ, ਤੁਸੀਂ ਕਰ ਲੋ ਕੋਈ ਉਪਾਅ। ਸੱਚੇ ਸਤਿਗੁਰ ਆਖਦੇ, ਸਿੰਘਾ ਕਾਹਤੋਂ ਰਿਆ ਘਬਰਾ। ਅੱਗੇ ਸੱਚੇ ਸਤਿਗੁਰ ਆਖਦੇ, ਸਿੰਘਾ ਕਾਹਤੋਂ ਰਿਆ ਘਬਰਾ।
ਓਏ ਅੱਗੇ ਬਾਈ ਧਾਰ ਦਿਆਂ ਰਾਜਿਆਂ ਲਿਆ ਜ਼ੋਰ ਬਥੇਰਾ ਲਾ। ਬਾਈ ਧਾਰ ਦਿਆਂ ਰਾਜਿਆਂ ਲਿਆ ਜ਼ੋਰ ਬਥੇਰਾ ਲਾ। ਕਹਿੰਦੇ ਕੇਸਰੀ ਚੰਦ ਵੀ ਲੜ ਲਵੇ, ਸਾਨੂੰ ਇਸ ਦੀ ਨਹੀਂ ਪਰਵਾਹ। ਕੇਸਰੀ ਚੰਦ ਵੀ ਲੜ ਲਵੇ, ਸਾਨੂੰ ਇਸ ਦੀ ਨਹੀਂ ਪਰਵਾਹ। ਲੜ ਲਵੇ, ਸਾਨੂੰ ਇਸ ਦੀ ਨਹੀਂ ਪਰਵਾਹ। ਕੇਸਰੀ ਚੰਦ ਵੀ ਲੜ ਲਵੇ, ਸਾਨੂੰ ਇਸ ਦੀ ਨਹੀਂ। ਗੁਰਾਂ ਹਾਥੀ ਆਉਂਦਾ ਵੇਖਿਆ, ਸਿੰਘ ਕੀਤਾ ਆਪ ਤਿਆਰ। ਗੁਰਾਂ ਹਾਥੀ ਆਉਂਦਾ ਵੇਖਿਆ, ਸਿੰਘ ਕੀਤਾ ਆਪ ਤਿਆਰ। ਆਹਾ। ਗੁਰਾਂ ਹਾਥੀ ਆਉਂਦਾ ਵੇਖਿਆ, ਸਿੰਘ ਕੀਤਾ ਆਪ ਤਿਆਰ। ਗੁਰਾਂ ਹਾਥੀ ਆਉਂਦਾ ਵੇਖਿਆ, ਸਿੰਘ ਕੀਤਾ ਆਪ ਤਿਆਰ। ਹਾਥੀ ਆਉਂਦਾ ਵੇਖਿਆ, ਸਿੰਘ ਕੀਤਾ ਆਪ ਤਿਆਰ। ਉਹਨੇ ਹੱਥ ਵਿੱਚ ਫੜ ਲਈ ਨਾਗਣੀ, ਉਹਨੇ ਹੱਥ ਵਿੱਚ ਫੜ ਲਈ ਨਾਗਣੀ, ਨਾਲ ਪੜ੍ਹੀ ਚੰਡੀ ਦੀ ਵਾਰ। ਉਹਨੇ ਹੱਥ ਵਿੱਚ ਫੜ ਲਈ ਨਾਗਣੀ, ਨਾਲ ਪੜ੍ਹੀ ਚੰਡੀ ਦੀ ਵਾਰ। ਉਹਨੇ ਟੱਕਰ ਮਾਰੀ ਸਿੰਘ ਨੂੰ, ਪਰ ਹੋਇਆ ਨਾ ਵਿੰਗਾ ਵਾਲ। ਉਹਨੇ ਟੱਕਰ ਮਾਰੀ ਸਿੰਘ ਨੂੰ, ਪਰ ਹੋਇਆ ਨਾ ਵਿੰਗਾ ਵਾਲ। ਟੱਕਰ ਮਾਰੀ ਸਿੰਘ ਨੂੰ, ਪਰ ਹੋਇਆ ਨਾ ਵਿੰਗਾ ਵਾਲ। ਗੁਰ ਬੈਠ ਕਿਲੇ ਵਿੱਚ ਵੇਖਦੇ ਸਿੰਘ ਲੜਦਾ ਹਾਥੀ ਨਾਲ। ਗੁਰ ਬੈਠ ਕਿਲੇ ਵਿੱਚ ਵੇਖਦੇ ਸਿੰਘ ਲੜਦਾ ਹਾਥੀ ਨਾਲ। ਮਾਰੀ ਨਾਗਣੀ ਹਾਥੀ ਕਰਤਾ ਲਾਲੋ ਲਾਲ। ਉਹਨੇ ਖਿੱਚ ਕੇ ਮਾਰੀ ਨਾਗਣੀ ਹਾਥੀ ਕਰਤਾ ਲਾਲੋ ਲਾਲ। ਖਿੱਚ ਕੇ ਨਾਗਣੀ।
ਜਦੋਂ ਸਾਧ ਸੰਗਤ ਚੀਕਾਂ ਮਾਰਦਾ ਹਾਥੀ ਭੱਜ ਗਿਆ, ਤੇ ਸਾਧ ਸੰਗਤ ਜਦੋਂ ਇਹ ਗੱਲ ਸਤਿਗੁਰਾਂ ਨੂੰ ਆਣ ਕੇ ਦੱਸੀ ਵੀ ਰਾਜੇ ਕੇਸਰੀ ਚੰਦ ਨੇ ਤੇ ਨਵੀਂ ਸਕੀਮ ਬਣਾਈ ਹੈ। ਕਹਿੰਦੇ ਕੋਈ ਗੱਲ ਨਹੀਂ, ਤਾਂ ਕੀ ਹੋ ਗਿਆ ਜੇ ਰਾਜੇ ਕੇਸਰੀ ਚੰਦ ਨੇ ਇਹ ਸਕੀਮ ਬਣਾਈ ਆ, ਸਾਡੇ ਕੋਲ ਹਾਥੀ ਹੈਗਾ। ਕਹਿੰਦੇ ਮਹਾਰਾਜ ਕਿਹੜਾ ਹਾਥੀ ਆ? ਕਹਿੰਦੇ ਸਾਡੇ ਕੋਲ ਹਾਥੀ ਹੈ ਦੁਨੀ ਚੰਦ। ਹੁਣ ਸਾਧ ਸੰਗਤ ਦੁਨੀ ਚੰਦ ਨੂੰ ਪਤਾ ਲੱਗ ਗਿਆ ਵੀ ਹਾਥੀ ਦੇ ਨਾਲ ਮੈਨੂੰ ਲੜਾਉਣਾ, ਤੇ ਦੁਨੀ ਚੰਦ ਸਾਧ ਸੰਗਤ ਡਰ ਗਿਆ। ਦੁਨੀ ਚੰਦ ਡਰ ਗਿਆ। ਸਾਧ ਸੰਗਤ ਡਰ ਕੇ ਸੰਤ ਦਾ ਸੰਗ ਕਰਦੇ ਹੋ ਨਾ, ਸਾਧ ਸੰਗਤ ਉੱਥੇ ਹੀ ਕਰਦੇ ਰਹੋ, ਪਰ ਸੰਤ ਦੇ ਲੱਛਣਾਂ ਨੂੰ ਜ਼ਰੂਰ ਪਛਾਣਨਾ ਵੀ ਸਾਧ ਸੰਗਤ ਇਹ ਸੰਤ ਸਾਨੂੰ ਆਪਣੇ ਨਾਲ ਜੋੜਦਾ ਕਿ ਜਾਂ ਰੱਬ ਦੇ ਨਾਲ ਜੋੜਦਾ, ਇਹ ਚੀਜ਼ ਨੂੰ ਜ਼ਰੂਰ ਦੇਖਣਾ। ਪਰ ਸਾਧ ਸੰਗਤ ਇੱਕੋ ਜਿਹੇ ਹੋ ਕੇ ਰਹਿਣਾ, ਬਾਰ-ਬਾਰ ਕਦੀ ਸਾਧ ਸੰਗਤ ਸੰਤ ਨੂੰ ਛੱਡਣਾ ਨਹੀਂ ਤੇ ਕਦੀ ਫੜਨਾ ਨਹੀਂ। ਜ਼ਿੰਦਗੀ ਦੇ ਵਿੱਚ ਇੱਕੋ ਨੂੰ ਅਪਣਾਉਣਾ ਤੇ ਇੱਕੇ ਦੇ ਨਾਲ ਹੀ ਤਰ ਕੇ ਸਾਧ ਸੰਗਤ ਭਵ ਸਾਗਰ ਤੋਂ ਪਾਰ ਹੋਣਾ ਹੈ। ਕਹੋ ਸਤਿਨਾਮ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।